ਥਾਣਾ ਅਜਨਾਲਾ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਪੰਜ ਦੋਸ਼ੀ ਕਾਬੂ, ਹੈਰੋਇਨ ਅਤੇ ਅਸਲਾ ਵੀ ਕੀਤਾ ਬਰਾਮਦ। ਵੱਖ-ਵੱਖ ਮਾਮਲਿਆਂ ਵਿੱਚ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਅਸਲਾ ਅਤੇ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਅਜਨਾਲਾ ਵਿਖੇ ਇਸ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸਰਚ ਆਪਰੇਸ਼ਨ ਦੌਰਾਨ ਨਿਊ ਬਾਈਪਾਸ ਅਜਨਾਲਾ ਧਾਰੀਵਾਲ ਕਲੇਰ ਤੋਂ ਤਿੰਨ ਸ਼ੱਕੀ ਨੌਜਵਾਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਹੈਰੋਇਨ ਬਰਾਮਦ ਕੀਤੀ ਗਈ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਨਾਂ ਦੀਨਾ ਪੁੱਤਰ ਸਫੀ, ਮੱਖਣਦੀਨ ਪੁੱਤਰ ਸਫੀ ਵਾਸੀ ਬਹਿਰਾਮਪੁਰ, ਜਦਕਿ ਗੁਰ ਇਕਬਾਲ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਸਰਾਏ ਅੰਮ੍ਰਿਤਸਰ ਹਨ। ਉਹਨਾਂ ਦੱਸਿਆ ਕਿ ਇੱਕ ਵੱਖਰੇ ਮਾਮਲੇ ਵਿੱਚ ਪੁਲਿਸ ਪਾਰਟੀ ਨੇ ਗਸ਼ਤ ਦੌਰਾਨ ਜਾਫਰਕੋਟ ਵਾਲੀ ਸੜਕ ਤੋਂ ਇੱਕ ਸ਼ੱਕੀ ਵਿਅਕਤੀ ਨੂੰ ਦੇਖਿਆ ਤਾਂ ਘਬਰਾ ਕੇ ਉਹ ਭੱਜਣ ਲੱਗਾ, ਜਿਸ ਨੂੰ ਕਾਬੂ ਕੀਤਾ ਗਿਆ। ਉਸ ਨੇ ਆਪਣਾ ਨਾਮ ਅਮਰੀਕ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਲਾਲਵਾਲਾ ਦੱਸਿਆ ਹੈ। ਉਸ ਕੋਲੋਂ 32 ਬੋਰ ਦਾ ਪਿਸਤੌਲ ਅਤੇ ਇੱਕ ਮੈਗਜ਼ੀਨ ਬਰਾਮਦ ਹੋਇਆ ਹੈ ਅਤੇ ਇਹਨਾਂ ਪੰਜਾਂ ਮੁਲਜ਼ਮਾਂ ਦੇ ਥਾਣਾ ਅਜਨਾਲਾ ਵਿੱਚ ਵੱਖ-ਵੱਖ ਧਾਰਾਵਾਂ ਅਧੀਨ ਮੁਕੱਦਮੇ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਥਾਣਾ ਅਜਨਾਲਾ ਅਧੀਨ ਇੱਕ ਹੋਰ ਵਿਅਕਤੀ ਨੂੰ ਕਾਬੂ ਕੀਤਾ ਹੈ, ਜਿਸ ਦੀ ਪਹਿਚਾਣ ਇੰਦਰਜੀਤ ਸਿੰਘ ਪੁੱਤਰ ਹਰਦੀਪ ਸਿੰਘ ਵਾਸੀ ਜਗਦੇਵ ਖੁਰਦ ਵਜੋਂ ਹੋਈ ਹੈ। ਇਸ ਵਿਰੁੱਧ ਪਹਿਲਾਂ ਹੀ ਇੱਕ ਥਾਣਾ ਅਜਨਾਲਾ 'ਚ ਮੁਕੱਦਮਾ ਦਰਜ ਸੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੁਲਿਸ ਅਜਨਾਲਾ ਦੇ ਅਧਿਕਾਰੀ ਨੇ।
ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਤੇ ਕ੍ਰਿਮੀਨਲਸ ਦੇ ਖਿਲਾਫ ਜਿਹੜਾ ਦਿਨ ਰਾਤ ਐਕਸ਼ਨ ਚੱਲ ਰਿਹਾ ਵਾ, ਉਹਦੇ ਅਧੀਨ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਡੀਐਸਪੀ ਸਾਹਿਬ ਅਜਨਾਲਾ ਜੀ ਦੀ ਅਗਵਾਈ ਦੇ ਵਿੱਚ ਤਿੰਨ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਦੇ ਵਿੱਚ ਅਸੀਂ ਟੋਟਲ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਆ। ਇੱਕ ਮੁਕੱਦਮੇ ਦੇ ਵਿੱਚ ਤਿੰਨ ਵਿਅਕਤੀ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਹੈਰੋਇਨ ਤੇ ਡਰੱਗ ਮਨੀ ਤੇ ਇਲੈਕਟ੍ਰਿਕ ਜਿਹੜਾ ਹੈਗਾ ਵਾ ਮੇਜ਼ਰਮੈਂਟ ਇਕਵਿਪਮੈਂਟ, ਉਹ ਰਿਕਵਰ ਕੀਤਾ ਵਾ। ਤੇ ਉਹਨਾਂ ਦੇ ਵਿੱਚ ਹੈਗੇ ਆ ਇੱਕ ਦੀਨ, ਇੱਕ ਮੱਖਣਦੀਨ ਤੇ ਇੱਕ ਗੁਰ ਇਕਬਾਲ, ਤਿੰਨ ਬੰਦੇ ਆ। ਇਸ ਤੋਂ ਇਲਾਵਾ ਇੱਕ ਅਸੀਂ 32 ਬੋਰ ਦਾ ਕੰਟਰੀ ਮੇਡ ਪਿਸਟਲ ਬਰਾਮਦ ਕੀਤਾ, ਜਿਹਦੇ ਵਿੱਚ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਵਾ। ਤੇ ਇਸ ਤੋਂ ਇਲਾਵਾ ਇੱਕ ਜਗਦੇਵ ਖੁਰਦ ਪਿੰਡ ਦੇ ਵਿੱਚ ਗੋਲੀ ਚੱਲੀ ਸੀ, ਉਹ ਜਿਹੜਾ ਸ਼ੂਟਰ ਸੀਗਾ ਉਹ ਬੜੇ ਦਿਨਾਂ ਦਾ, ਬੜੇ 2 ਮਹੀਨੇ ਤੋਂ ਜਿਹੜਾ ਇਹ ਅੰਡਰਗਰਾਉਂਡ ਸੀਗਾ, ਉਹ ਅਸੀਂ ਖਾਸ ਇਤਲਾਹ ਦੇ ਆਧਾਰ ਤੇ ਜਿੱਥੇ ਛਿਪਿਆ ਸੀਗਾ ਉੱਥੋਂ ਗ੍ਰਿਫਤਾਰ ਕੀਤਾ ਵਾ। ਤੇ ਇਹ ਜੋ ਵਿਅਕਤੀ ਜਿਹੜਾ ਵਾ, ਇਹ ਹੋਰ ਵੀ ਰਮਦਾਸ ਦੇ ਵਿੱਚ ਫਾਇਰਿੰਗ ਇਨਸੀਡੈਂਟਾਂ ਦੇ ਵਿੱਚ ਵਾਂਟਡ ਆ। ਉਹ ਆਪਾਂ ਅਜੇ ਡਿਸਕਲੋਜ਼ ਨਹੀਂ ਕਰਨਾ ਕਿਉਂਕਿ ਇਹਦੀ ਪੁੱਛਗਿੱਛ ਚੱਲ ਰਹੀ ਆ। ਤੇ ਇਹਦੇ ਕੋਲੋਂ ਜਿਹੜਾ ਇਹਨੇ ਪਿਸਟਲ ਵਰਤਿਆ ਸੀਗਾ, ਉਹ ਵੀ ਅਸੀਂ ਬਰਾਮਦ ਕਰਨਾ ਵਾ, ਇਸ ਕਰਕੇ ਉਹ ਚੀਜ਼ਾਂ ਆਪਾਂ ਡਿਸਕਲੋਜ਼ ਨਹੀਂ ਕਰਨੀਆਂ। ਤੇ ਇਹ ਪੰਜ ਬੰਦੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ, ਜਿਹਦੇ ਨਾਲ ਅਜਨਾਲੇ ਏਰੀਏ ਦੇ ਵਿੱਚ ਫਾਇਰਿੰਗ ਇਨਸੀਡੈਂਟਾਂ ਤੇ ਵੀ ਕੰਟਰੋਲ ਹੋਵੇਗਾ ਤੇ ਨਸ਼ੇ ਤੇ ਵੀ ਕੰਟਰੋਲ ਹੋਵੇਗਾ। ਇੱਕ ਪਿਸਟਲ ਤੇ ਹੈਰੋਇਨ ਆ 4.5 ਗ੍ਰਾਮ ਤੇ ਪਲੱਸ ਨਾਲ ਇਲੈਕਟ੍ਰਿਕ ਕੰਡਾ ਤੇ ਨਾਲ ਡਰੱਗ ਮਨੀ ਆ।